ਇਹਨੂੰ ਕਹਿੰਦੇ ਆ ਚੱਲ ਜਾਂਦੇ ਚੋਰ ਦੀ ਪੱਗ ਹੀ ਸਹੀ। ਜ਼ਿੰਦਗੀ 'ਚ ਪਹਿਲੀ ਵਾਰ ਤੁਸੀਂ ਚੋਰੀ ਦੀ ਇਹੋ ਜਿਹੀ ਘਟਨਾ ਸੁਣ ਰਹੇ ਹੋ, ਲਾਜ਼ਮੀ ਹੈਰਾਨ ਰਹਿ ਜਾਓਗੇ ਔਰ ਇਸ ਘਟਨਾ ਦਾ ਇੱਕ ਬਹੁਤ ਵੱਡਾ ਸਿੱਟਾ ਤੇ ਨਤੀਜਾ ਵੀ ਨਿਕਲਦਾ ਹੈ। ਗੌਰ ਨਾਲ ਸੁਣਿਓ। ਘਟਨਾ ਇਹ ਵਾਪਰੀ ਹੈ ਜੀ ਕਿ ਇੱਕ ਵਿਅਕਤੀ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਸੀ ਅੰਮ੍ਰਿਤਸਰ, ਤੇ ਬੱਸ ਸਟੈਂਡ 'ਚ ਉਹਦਾ ਪਰਸ ਕਿਸੇ ਨੇ ਕੱਢ ਲਿਆ ਤੇ ਉਸ ਤੋਂ ਬਾਅਦ ਉਹ ਬੰਦਾ ਇਸ ਗੱਲੋਂ ਬੜਾ ਦੁਖੀ ਸੀ ਵੀ ਚੱਲ ਜਿਹੜੇ ਪੈਸੇ ਸੀ ਉਹ ਤਾਂ ਚੋਰ ਨੇ ਕੱਢ ਲਏ, ਪਰ ਉਹਦੇ ਵਿੱਚ ਮੇਰੇ ਬਹੁਤ ਕੀਮਤੀ ਕਾਗਜ਼ ਸੀ, ਬਹੁਤ ਕੀਮਤੀ ਕੁਝ ਦਸਤਾਵੇਜ਼, ਕੁਝ ਡਾਕੂਮੈਂਟ ਸੀ, ਤੇ ਪਰਸ ਚੱਲ ਮੇਰਾ ਭਾਵੇਂ ਨਾ ਮਿਲੇ, ਪਰ ਜੇ ਉਹ ਮੇਰੇ ਕਾਗਜ਼, ਮੇਰੇ ਦਸਤਾਵੇਜ਼ ਮੈਨੂੰ ਮਿਲ ਜਾਣ ਤਾਂ ਬੜੀ ਚੰਗੀ ਗੱਲ ਹੋਵੇਗੀ। ਤਾਂ ਹੋਇਆ ਕੀ, ਅਜੇ ਉਹਦਾ ਪਰਸ, ਉਹਦਾ ਬਟੂਆ ਚੋਰੀ ਹੋਏ ਨੂੰ ਆ ਦਸ ਕੁ ਦਿਨ ਹੋਏ ਸੀ ਤੇ ਉਹਦੇ ਘਰੇ ਡਾਕ ਦੇ ਰਾਹੀਂ ਇੱਕ ਪਾਰਸਲ ਆਉਂਦਾ ਹੈ ਤੇ ਜਦੋਂ ਡਾਕੀਏ ਤੋਂ ਲੈ ਕੇ ਉਹ ਪਾਰਸਲ ਖੋਲ੍ਹਦੇ ਨੇ ਤਾਂ ਉਹਦੇ ਵਿੱਚ ਚੋਰ ਦੁਆਰਾ ਉਹਨਾਂ ਨੂੰ ਉਹਨਾਂ ਦੇ ਕੀਮਤੀ ਕਾਗਜ਼, ਉਹਨਾਂ ਦੇ ਡਾਕੂਮੈਂਟ, ਉਹਨਾਂ ਦੇ ਜੋ ਵੀ ਕਾਰਡ ਵਗੈਰਾ ਸੀ, ਉਹ ਸਾਰੇ ਚੋਰ ਦੁਆਰਾ ਡਾਕ ਰਾਹੀਂ ਵਾਪਸ ਭੇਜ ਦਿੱਤੇ। ਹੁਣ ਮੀਡੀਆ 'ਚ ਇਸ ਘਟਨਾ ਦੀ ਚਰਚਾ ਹੋ ਰਹੀ ਹੈ, ਪਰ ਇਸ ਘਟਨਾ ਨੂੰ ਦੋ ਤਿੰਨ ਤਰੀਕਿਆਂ ਨਾਲ ਵੇਖਿਆ ਜਾਣਾ ਚਾਹੀਦਾ ਹੈ। ਪਹਿਲਾ, ਦੇਖੋ, ਚੋਰ ਦੀਆਂ ਤਾਰੀਫਾਂ ਕੁਝ ਲੋਕ ਕਰ ਰਹੇ ਨੇ, ਇਹ ਗੱਲ ਮੰਨਣੀ ਪਊ ਵੀ ਚੋਰ ਤਾਂ ਇੱਥੇ ਬਹੁਤ ਨੇ ਜੋ ਇੱਥੋਂ ਦੇ ਰਾਜਨੀਤਿਕ ਪ੍ਰਬੰਧ, ਇੱਥੋਂ ਦੀਆਂ ਸਿਆਸਤਾਂ ਦੇ ਸਿਸਟਮ ਚੋਂ ਪੈਦਾ ਹੋਏ ਨੇ, ਬੇਰੁਜ਼ਗਾਰੀ ਚੋਂ ਪੈਦਾ ਹੋਏ ਨੇ, ਨਸ਼ਿਆਂ ਚੋਂ ਪੈਦਾ ਹੋਏ ਨੇ। ਪਰ ਜ਼ਮੀਰ ਜ਼ਮੀਰ ਦੀ ਗੱਲ ਹੈ, ਕਿਹੜਾ ਚੋਰ ਇੱਥੇ ਇੱਥੋਂ ਤੱਕ ਸੋਚਦਾ ਵੀ ਚੱਲ ਉਹਨਾਂ ਦੇ ਕੀਮਤੀ ਕਾਗਜ਼ ਮੈਂ ਵਾਪਸ ਕਰ ਦਿਆਂ? ਅਗਲਾ ਕਹਿੰਦਾ ਯਾਰ ਕਿਸੇ ਤਰੀਕੇ ਨਾਲ ਫੜੇ ਹੀ ਨਾ ਜਾਈਏ, ਦਫਾ ਕਰੋ ਪਰਾਂ, ਅੱਗ ਲਾਓ, ਉੱਥੇ ਸੁੱਟ ਦਿਓ। ਪਰ ਜਿਹੜੇ ਚੋਰ ਨੇ ਇੰਜ ਕਾਗਜ਼, ਉਹਨਾਂ ਦੇ ਕੀਮਤੀ ਕਾਗਜ਼ ਪੱਤਰ ਵਾਪਸ ਭੇਜੇ ਨੇ, ਉਹ ਪਰਿਵਾਰ ਵੀ ਉਹਦਾ ਧੰਨਵਾਦ ਕਰ ਰਿਹਾ ਤੇ ਮੀਡੀਆ ਦੇ ਵਿੱਚ ਵੀ ਚਰਚਾ ਹੈ। ਪਰ ਇੱਥੇ ਮੈਂ ਇੱਕ ਗੱਲ ਸਪਸ਼ਟ ਬੋਲਣੀ ਚਾਹੂੰਗਾ ਕਿ ਇਹ ਜਿਹੜੇ ਚੋਰ ਨੇ ਨਾ, ਜਿਨ੍ਹਾਂ ਦੀਆਂ ਚੋਰੀਆਂ ਦੀ ਵੱਧ ਚਰਚਾ ਹੈ, ਇਹ ਗਲਤ ਤਾਂ ਹਨ, ਇਹ ਘਟੀਆ ਕੰਮ ਤਾਂ ਕਰ ਰਹੇ ਨੇ, ਪਰ ਇਹਨਾਂ ਨਾਲੋਂ ਵੀ ਵੱਡੇ ਚੋਰ ਉਹ ਨੇ ਜਿਹੜੇ ਪੰਜ ਸਾਲਾਂ ਬਾਅਦ ਵੋਟਾਂ ਮੰਗਣ ਆਉਂਦੇ ਨੇ, ਝੂਠੇ ਲਾਰੇ ਲਾਉਂਦੇ ਨੇ, ਬੁੱਧੂ ਬਣਾਉਂਦੇ ਨੇ। ਆਹ ਵਾਲੇ ਚੋਰ ਤਾਂ ਕਿਸੇ ਦੇ ਬਟਵੇ ਚੋਂ ਪੰਜ ਸੌ ਕੱਢ ਲਿਆ, ਹਜ਼ਾਰ ਕੱਢ ਲਿਆ, ਪੰਦਰਾਂ ਸੌ ਕੱਢ ਲਿਆ, ਕਿਸੇ ਦਾ ਗੈਸ ਸਿਲੰਡਰ ਚੋਰੀ ਕਰ ਲਿਆ, ਵੱਧ ਤੋਂ ਵੱਧ ਦਸ, ਪੰਦਰਾਂ, ਵੀਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ, ਚਾਰ ਲੱਖ ਦਾ ਚੋਰੀ ਕਰ ਲੈਂਦੇ ਹੋਣਗੇ।
ਪਰ ਉਹ ਜਿਹੜੇ ਚੋਰ ਨੇ, ਉਹਨਾਂ ਨੇ ਤਾਂ ਬੇੜਾ ਹੀ ਗਰਕ ਕਰਤਾ ਸਾਡੇ ਸਾਰੇ ਘਰਾਂ ਦਾ ਤੇ ਸਮਾਜ ਦਾ। ਉਹਨਾਂ ਨੇ ਅੱਜ ਤੱਕ ਲੋਕਾਂ ਦੀ ਜ਼ਿੰਦਗੀ ਨੂੰ ਉਵੇਂ ਬਣਾਉਣ ਦੇ ਵਾਅਦੇ ਕੀਤੇ ਜਿਵੇਂ ਹੋਣੀ ਚਾਹੀਦੀ ਆ। ਐ ਨਹੀਂ ਵੀ ਹੋ ਨਹੀਂ ਸਕਦੀ। ਜੇ ਅਮਰੀਕਾ 'ਚ, ਕੈਨੇਡਾ 'ਚ, ਆਸਟ੍ਰੇਲੀਆ 'ਚ, ਚਾਈਨਾ 'ਚ, ਉਹਨਾਂ ਦੇਸ਼ਾਂ 'ਚ ਲੋਕਾਂ ਦੀ ਜ਼ਿੰਦਗੀ ਭਾਰਤ ਨਾਲੋਂ ਸੌ ਗੁਣਾ ਉੱਪਰ ਹੈ, ਚੰਗੀ ਹੈ, ਤਾਂ ਇੱਥੇ ਵੀ ਹੋ ਸਕਦੀ ਹੈ। ਪਰ ਉਹ ਜਿਹੜੇ ਚੋਰ ਨੇ, ਜਿਹੜੇ ਵੋਟਾਂ ਚੋਰੀ ਕਰਨ ਆਉਂਦੇ ਨੇ, ਉਹ ਜਿਹੜੇ ਗੁੰਮਰਾਹ ਕਰਕੇ ਵੋਟਾਂ ਲੈ ਜਾਂਦੇ ਨੇ, ਉਹ ਬਹੁਤ ਨੁਕਸਾਨਦਾਇਕ ਚੋਰ ਨੇ। ਅੱਜ ਤੱਕ ਉਹਨਾਂ ਨੇ ਬੁੱਧੂ ਬਣਾ ਕੇ ਲੁੱਟਿਆ, ਦਿਨ ਦੀਵੀ ਲੁੱਟਿਆ ਤੇ ਕੀ ਕੁਛ ਲੁੱਟਿਆ ਇਹਨਾਂ ਚੋਰਾਂ ਨੇ। ਆ ਜਿਹੜੇ ਬਟਵੇ ਕੱਢ ਚੋਰ ਨੇ, ਇਹਨਾਂ ਨੇ ਤੁਹਾਡੇ ਬੱਚਿਆਂ ਦਾ ਕਦੇ ਭਵਿੱਖ ਨਹੀਂ ਲੁੱਟਿਆ, ਇਹਨਾਂ ਨੇ ਕਦੇ ਤੁਹਾਡੇ ਬੱਚਿਆਂ ਦਾ ਰੁਜ਼ਗਾਰ ਨਹੀਂ ਲੁੱਟਿਆ, ਇਹਨਾਂ ਚੋਰਾਂ ਨੇ ਕਦੇ ਤੁਹਾਡੇ ਪਰਿਵਾਰਾਂ ਦਾ ਸਕੂਨ ਨਹੀਂ ਖਤਮ ਕੀਤਾ, ਇਹਨਾਂ ਨੇ ਕਦੇ ਤੁਹਾਡੇ ਧੀਆਂ ਪੁੱਤਾਂ ਨੂੰ ਨਸ਼ਿਆਂ ਤੇ ਬਰਬਾਦ ਨਹੀਂ ਕੀਤਾ, ਇਹਨਾਂ ਚੋਰਾਂ ਨੇ ਕਦੇ ਦਿਨ ਰਾਤ ਜਿਹੜਾ ਭ੍ਰਿਸ਼ਟਾਚਾਰ ਚੱਲਦਾ ਹੈ ਉਹਦੇ ਵਿੱਚ ਤੁਹਾਨੂੰ ਨਹੀਂ ਲੁੱਟਿਆ। ਜਿਹੜੇ ਉਹ ਚੋਰ ਨੇ ਜਿਹੜੇ ਝੂਠੇ ਵਾਅਦੇ ਕਰਕੇ ਸਿਸਟਮ ਤੇ ਕਾਬਜ਼ ਹੁੰਦੇ ਨੇ, ਉਹਨਾਂ ਚੋਰਾਂ ਨੇ ਤੁਹਾਡੇ ਬੱਚਿਆਂ ਦਾ ਰੁਜ਼ਗਾਰ ਵੀ ਲੁੱਟਿਆ, ਭਵਿੱਖ ਵੀ ਲੁੱਟਿਆ, ਸਾਡਾ ਸਾਰਾ ਕੁਝ ਉਹ ਲੁੱਟ ਕੇ ਲੈ ਗਏ, ਸਾਡੀਆਂ ਪੀੜ੍ਹੀਆਂ ਤੱਕ ਦੀ ਜ਼ਿੰਦਗੀ ਖਾ ਗਏ। ਸਾਡੇ ਦਾਦੇ ਪੜਦਾਦਿਆਂ ਤੋਂ ਲੈ ਕੇ ਸਾਡੇ ਪਿਓਾਂ ਦੀ ਪੀੜ੍ਹੀ ਤੇ ਸਾਡੀਆਂ ਪੀੜ੍ਹੀਆਂ ਤੱਕ ਉਹਨਾਂ ਨੇ ਖਾ ਲਈਆਂ। ਉਹਨਾਂ ਦੇ ਕਰਕੇ ਆਹ ਜਿਹੜੇ ਚੋਰ ਨੇ, ਇਹ ਜਿਹੜੇ ਸਿਆਸਤਾਂ 'ਚ ਬੈਠੇ ਚੋਰ, ਇਹਨਾਂ ਕਰਕੇ, ਇਹ ਇਹਨਾਂ ਚੋਰਾਂ ਕਰਕੇ ਹੀ ਖੁਦਕੁਸ਼ੀਆਂ ਹੋ ਰਹੀਆਂ ਨੇ, ਇਹਨਾਂ ਚੋਰਾਂ ਕਰਕੇ ਹੀ ਲੋਕ ਕਰਜ਼ਿਆਂ ਦੀਆਂ ਪੰਡਾਂ ਥੱਲੇ ਦੱਬੇ ਪਏ ਨੇ। ਆਹ ਜਿਹੜੇ ਬਟਵੇ ਕੱਢ ਚੋਰ ਨੇ ਨਾ, ਇਹਨਾਂ ਕਰਕੇ ਕੋਈ ਖੁਦਕੁਸ਼ੀ ਨਹੀਂ ਕਰਦਾ, ਇਹਨਾਂ ਕਰਕੇ ਕੋਈ ਆਤਮ ਹੱਤਿਆ ਨਹੀਂ ਕਰਦਾ। ਆਤਮ ਹੱਤਿਆ ਤੇ ਖੁਦਕੁਸ਼ੀਆਂ ਸਾਰੀਆਂ ਇਹ ਸਿਆਸੀ ਚੋਰ ਜਿਹੜੇ ਮੂਰਖ ਬਣਾ ਕੇ ਵੋਟਾਂ ਬਟੋਰਦੇ ਨੇ ਤੇ ਬਾਅਦ ਚ ਆਪਣੇ ਘਰ ਭਰਦੇ ਨੇ, ਉਹਨਾਂ ਕਰਕੇ ਹੀ ਸਭ ਕੁਝ ਗੜਬੜ ਹੋ ਰਿਹਾ। ਹੁਣ ਕਈਆਂ ਨੂੰ ਐ ਲੱਗੂਗਾ ਵੀ ਯਾਰ ਗੱਲ ਕਿੱਧਰ ਨੂੰ ਲੈ ਗਿਆ, ਗੱਲ ਕਿੱਧਰ ਸੀ। ਮਿੱਤਰੋ, ਖਬਰ ਇਹ ਨਹੀਂ ਹੋਣੀ ਚਾਹੀਦੀ ਵੀ ਇੱਥੇ ਚੋਰੀ ਹੋ ਗਈ, ਇੰਨੇ ਰੁਪਈਏ ਲੁੱਟੇ ਗਏ। ਖਬਰ ਇਹ ਹੋਣੀ ਚਾਹੀਦੀ ਆ ਵੀ ਕਾਹ ਤੋਂ ਹੋਈ ਹੈ ਤੇ ਜ਼ਿੰਮੇਵਾਰ ਕੌਣ ਹੈ ਤੇ ਰੁਕੂਗੀ ਕਿਵੇਂ। ਆਹ ਇਹ ਗੱਲ ਕਰਨ ਵਾਲੀ, ਇਹ ਕੋਈ ਖਬਰਾਂ ਥੋੜਾ ਨੇ ਬਈ ਇੱਥੇ ਅੱਜ ਇੱਥੇ ਚੋਰੀ ਹੋ ਗਈ, ਅੱਜ ਉੱਥੇ ਚੋਰੀ ਹੋ ਗਈ, ਅੱਜ ਉੱਥੇ ਚੋਰੀ ਹੋ ਗਈ, ਅੱਜ ਉੱਥੇ ਚੋਰੀ। ਇਹ ਤਾਂ ਅੱਕ ਗਏ ਲੋਕ ਸੁਣ ਸੁਣ ਕੇ।
ਗੱਲ ਇਹ ਹੈ ਕਿ ਘਟਨਾ ਦੱਸਣੀ ਗੱਲ ਮੁੱਖ ਗੱਲ ਨਹੀਂ, ਘਟਨਾ ਦੀ ਜੜ੍ਹ ਤੱਕ ਜਾਣਾ, ਉਹਦਾ ਹੱਲ ਲੱਭਣਾ ਇਹ ਮੁੱਖ ਹੈ। ਔਰ ਅੱਜ ਦੇ ਟਾਈਮ ਦੇ ਉੱਪਰ ਇਹੀ ਚੀਜ਼ ਮੁੱਖ ਹੈ ਕਿ ਇਹ ਹੋ ਕਿਉਂ ਰਿਹਾ ਹੈ। ਨਸ਼ਾ ਕਿੰਨੇ ਕਰਦੇ ਨੇ ਇਹ ਸਾਰਿਆਂ ਨੂੰ ਪਤਾ ਹੈ, ਨਸ਼ਾ ਕਿੰਨੇ ਵੱਡੇ ਪੱਧਰ ਤੇ ਫੈਲ ਗਿਆ ਸਭ ਨੂੰ ਪਤਾ ਹੈ, ਪਰ ਇਹ ਫੈਲਿਆ ਕਿਉਂ, ਇਹਦਾ ਜ਼ਿੰਮੇਵਾਰ ਕੌਣ ਹੈ, ਇਹਦਾ ਦੋਸ਼ੀ ਕੌਣ ਹੈ, ਇਹ ਖਤਮ ਕਿਵੇਂ ਹੋ ਸਕਦਾ ਹੈ? ਗੱਲ ਮੁੱਖ ਆਹਾ। ਤੇ ਇਸ ਗੱਲ ਦੇ ਉੱਪਰ ਕੋਈ ਗੱਲ ਕਰਨ ਨੂੰ ਤਿਆਰ ਨਹੀਂਗਾ। ਪੂਰੇ ਮੀਡੀਆ ਦੇ ਵਿੱਚ ਖਬਰਾਂ ਆਉਂਦੀਆਂ ਨੇ, ਹਰ ਤਰੀਕੇ ਦੀਆਂ ਆਉਂਦੀਆਂ ਨੇ, ਨਸ਼ੇ ਦੀਆਂ ਆਉਂਦੀਆਂ ਨੇ, ਚੋਰੀਆਂ ਡਾਕਿਆਂ ਦੀਆਂ ਆਉਂਦੀਆਂ ਨੇ, ਲੁੱਟਾਂ ਖੋਹਾਂ ਦੀਆਂ ਆਉਂਦੀਆਂ ਨੇ, ਵਿਗੜੇ ਮਾਹੌਲ ਦੀਆਂ ਆਉਂਦੀਆਂ ਨੇ, ਬੇਰੁਜ਼ਗਾਰੀ ਦੀਆਂ ਆਉਂਦੀਆਂ ਨੇ, ਪਰ ਉਹਦਾ ਅਸਲ ਜ਼ਿੰਮੇਵਾਰ ਕੌਣ ਹੈ ਇਹਦੇ ਤੇ ਗੱਲ ਨਹੀਂ ਹੁੰਦੀ। ਜਦੋਂ ਤੱਕ ਇਹਦੇ ਤੇ ਗੱਲ ਨਹੀਂ ਹੁੰਦੀ ਤਾਂ ਫਿਰ ਖਬਰਾਂ ਐਵੇਂ ਟਾਈਮ ਵੇਸਟ ਕਰਨ ਲਈ, ਲੋਕਾਂ ਨੂੰ ਐਵੇਂ ਪੈਨਿਕ ਕਰਨ, ਦੁਖੀ ਕਰਨ ਲਈ ਹੁੰਦੀਆਂ ਨੇ। ਖਬਰ ਦੀ ਖਬਰ ਤੱਕ ਪਹੁੰਚਣਾ ਜ਼ਰੂਰੀ ਹੈ। ਜੇ ਖਬਰ ਦੇ ਪਿੱਛੇ ਦੀ ਖਬਰ ਨਾ ਲਈ ਫਿਰ ਕੋਈ ਫਾਇਦਾ ਨਹੀਂ, ਨਾ ਖਬਰਾਂ ਦੇਣ ਦਾ ਨਾ ਖਬਰਾਂ ਸੁਣਨ ਦਾ। ਸੋ ਮਿੱਤਰ ਪਿਆਰਿਓ, ਸਮਝ ਗਏ ਇਹਨਾਂ ਚੀਜ਼ਾਂ ਨੂੰ। ਔਰ ਅੱਜ ਇਹ ਜਿਹੜੀ ਖਬਰ ਆ ਰਹੀ ਹੈ ਇਹ ਜਲਾਲਾ, ਪੰਜਾਬ ਦੇ ਜਲਾਲਾਬਾਦ ਤੋਂ ਇਹ ਆ ਰਹੀ ਹੈ ਕਿ ਪੰਜਾਬ ਦੇ ਜਲਾਲਾਬਾਦ ਦਾ ਇਹ ਵਿਅਕਤੀ ਸੀਗਾ ਜਿਹਦੇ ਨਾਲ ਇਹ ਘਟਨਾ ਵਾਪਰੀ ਹੈ। ਉਹ ਦਰਬਾਰ ਸਾਹਿਬ ਗਿਆ, ਮੱਥਾ ਟੇਕਣ ਗਿਆ ਔਰ ਜਦੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਤਾਂ ਅਜੇ ਬੱਸ ਸਟੈਂਡ ਹੀ ਅੰਮ੍ਰਿਤਸਰ ਸਾਹਿਬ ਦੇ ਪਹੁੰਚੇ, ਉੱਥੋਂ ਹੀ ਉਹਨਾਂ ਦਾ ਬਟੂਆ, ਉਹਨਾਂ ਦਾ ਪਰਸ ਕੱਢ ਲਿਆ ਗਿਆ, ਚੋਰੀ ਕਰ ਲਿਆ ਗਿਆ। ਤੇ ਉਸ ਤੋਂ ਬਾਅਦ ਫਿਰ ਉਹ ਬੜੇ ਤੰਗ ਸੀ, ਇਸ ਲਈ ਨਹੀਂ ਕਿ ਪੈਸੇ ਚਲੇ ਗਏ, ਇਸ ਲਈ ਦੁਖੀ ਸੀਗੇ ਵੀ ਯਾਰ ਜ਼ਰੂਰੀ ਕਾਗਜ਼ ਪੱਤਰ ਸੀਗੇ ਉਹ ਵੀ ਗਏ। ਤਾਂ ਚੋਰ ਜਿਹੜਾ ਸੀ ਉਹਨੇ ਘਟੀਆ ਕੰਮ ਕੀਤਾ, ਪਰ ਜਿਵੇਂ ਕਹਿੰਦੇ ਨੇ ਨਾ ਕਿ ਇੱਕ ਮਾਨਸਿਕਤਾ, ਇੱਕ ਜ਼ਮੀਰ ਹੁੰਦੀ ਹੈ ਤੇ ਹਰ ਬੰਦੇ ਦਾ ਲੈਵਲ ਅਲੱਗ-ਅਲੱਗ ਹੁੰਦਾ, ਤਾਂ ਉਹ ਚੋਰੀ ਕਰਨ ਵਾਲੇ ਦੀ ਜ਼ਮੀਰ ਫਿਰ ਵੀ ਕਹਿ ਸਕਦੇ ਹਾਂ ਕਿ ਇਹ ਕੰਮ ਕਰਦੀ ਸੀ। ਉਹਨੇ ਚੋਰੀ ਕੀਤੀ, ਘਟੀਆ ਕੰਮ ਕੀਤਾ, ਪਰ ਉਹਨੇ ਉਹਨਾਂ ਦੇ ਜ਼ਰੂਰੀ ਕਾਗਜ਼ਾਤ ਉਹਨਾਂ ਦੇ ਡਾਕ ਰਾਹੀਂ ਘਰੇ ਪਹੁੰਚਾਤੇ। ਇਹ ਉਹਨੇ ਚੰਗਾ ਕੰਮ ਕੀਤਾ। ਦੇਖੋ, ਕਹਿੰਦੇ ਨੇ ਕਿ ਮਹਾਨ ਉਹ ਨਹੀਂ ਹੁੰਦਾ ਜਿਹੜਾ ਚੋਰੀ ਨਹੀਂ ਕਰਦਾ, ਮਹਾ ਮਹਾਨ ਉਹ ਹੁੰਦਾ ਜਿਹਦੇ ਕੋਲ ਚੋਰੀ ਕਰਨ ਦੇ ਮੌਕੇ ਹੋਣ ਪਰ ਉਹ ਫਿਰ ਵੀ ਨਾ ਕਰੇ। ਤਾਂ ਇਸੇ ਤਰ੍ਹਾਂ ਚੋਰ ਤਾਂ ਉਹ ਹੈ, ਪਰ ਇੱਕ ਨਾਵਲ ਪੜ੍ਹਿਆ ਸੀ ਨਾਨਕ ਸਿੰਘ ਦਾ, ਪਵਿੱਤਰ ਪਾਪੀ, ਪਾਪੀ ਵੀ ਤੇ ਪਵਿੱਤਰ ਵੀ। ਹੁਣ ਇਹ ਚੋਰ ਵੀ ਹੈ, ਪਰ ਚੋਰ ਦੇ ਨਾਲ ਨਾਲ ਇਹ ਵਿਅਕਤੀ ਜਿਹਨੇ ਇੰਜ ਕੀਤਾ ਹੈ ਚੋਰੀ ਕਰ ਲਏ ਪੈਸੇ ਤੇ ਕਾਗਜ਼ ਅਗਲਿਆਂ ਦੇ ਕੀਮਤੀ ਘਰ ਭੇਜਤੇ। ਚੋਰ ਤਾਂ ਉਹ ਹੈ, ਪਰ ਪਵਿੱਤਰ ਚੋਰ ਕਵਾਂਗੇ ਇਹਨੂੰ? ਤੁਹਾਡਾ ਆਪਣਾ ਵਿਚਾਰ ਤੁਸੀਂ ਲਿਖਿਓ। ਜੇ ਪਵਿੱਤਰ ਪਾਪੀ ਹੋ ਸਕਦਾ ਹੈ, ਪਵਿੱਤਰ ਚੋਰ ਵੀ ਹੋ ਸਕਦਾ ਹੈ। ਤਾਂ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਵੈਸੇ ਪੰਜਾਬ ਸਰਕਾਰ ਨੂੰ ਚਾਹੀਦਾ ਇਸ ਮਾਹੌਲ ਨੂੰ ਨੱਥ ਪਾਵੇ। ਬੜੇ ਵੱਡੇ ਪੱਧਰ ਤੇ ਲੁੱਟਾਂ, ਖੋਹਾਂ, ਚੋਰੀਆਂ, ਡਕੈਤੀਆਂ ਹੋ ਰਹੀਆਂ। ਸ਼ਾਮ ਨੂੰ ਕੋਈ ਘਰੋਂ ਨਿਕਲਣ ਤੋਂ ਡਰਦਾ ਹੈ। ਹਰ ਬੰਦੇ ਦੇ ਅੰਦਰ ਇੱਕ ਡਰ ਹੁੰਦਾ ਕਿ ਜੇ ਸ਼ਾਮ ਨੂੰ ਘਰੋਂ ਨਿਕਲੇ ਤਾਂ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ। ਇਸ ਕਰਕੇ ਸਾਰੇ ਟਲਦੇ ਨੇ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਮਾਹੌਲ ਨੂੰ ਠੀਕ ਕਰੇ। ਭਗਵੰਤ ਮਾਨ ਸਾਹਿਬ ਦੀ ਜ਼ਿੰਮੇਵਾਰੀ ਹੈ, ਉਹਨਾਂ ਨੂੰ ਨਿਭਾਉਣੀ ਚਾਹੀਦੀ ਹੈ। ਉਹਨਾਂ ਨੇ ਬਹੁਤ ਵੱਡੇ ਦਾਅਵੇ ਕੀਤੇ ਸੀ ਰੰਗਲੇ ਪੰਜਾਬ ਦੇ, ਤੇ ਰੰਗਲਾ ਪੰਜਾਬ ਕਿਹੋ ਜਿਹਾ? ਇਹੋ ਜਿਹਾ ਹੀ ਹੋਣਾ ਚਾਹੀਦਾ ਜਿਹਦੇ 'ਚ ਪਹਿਲੀ ਗੱਲ ਤਾਂ ਨਸ਼ੇ ਪੱਤੇ ਹੋਣ ਨਾ, ਬੇਰੁਜ਼ਗਾਰੀ ਹੋਵੇ ਨਾ, ਤੰਗੀਆਂ ਤੁਰਸ਼ੀਆਂ ਇਸ ਕਦਰ ਹੋਣ ਨਾ ਜਿਹਦੇ ਕਾਰਨ ਲੋਕਾਂ ਨੂੰ ਚੋਰੀਆਂ ਡਾਕੇ ਕਰਨੇ ਪੈਂਦੇ ਨੇ। ਬੇਰੁਜ਼ਗਾਰੀ ਖਤਮ ਹੋਵੇ, ਨਸ਼ੇ ਖਤਮ ਹੋਣ, ਭ੍ਰਿਸ਼ਟਾਚਾਰ ਖਤਮ ਹੋਵੇ, ਗੱਲਾਂ 'ਚ ਨਹੀਂ, ਅਸਲੀ ਰੂਪ 'ਚ ਖਤਮ ਹੋਵੇ। ਭਗਵੰਤ ਮਾਨ ਸਾਹਿਬ ਹੋਰੀ ਦਾਅਵੇ ਤਾਂ ਕਰ ਰਹੇ ਨੇ, ਹਰਿਆਣੇ ਦੀਆਂ ਵੋਟਾਂ 'ਚ ਜਾ ਕੇ ਉੱਥੇ ਵੀ ਕਹਿ ਰਹੇ ਨੇ, ਪਰ ਪੰਜਾਬ 'ਚ ਅਜੇ ਇਹ ਸਾਰਾ ਕੁਝ ਖਤਮ ਨਹੀਂ ਹੋਇਆ। ਇਹ ਆ ਘਟਨਾਵਾਂ ਰੋਜ਼ਾਨਾ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਨੇ। ਬਹੁਤ ਮਿਹਰਬਾਨੀ।